ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਨਮਸਤੇ, ਸਲਾਮ। ਦੋਸਤੋ, 26 january ਦਾ ਜਿਵੇਂ ਕਿ ਤੁਹਾਨੂੰ ਪਤਾ ਹੈ ਨਜ਼ਦੀਕ ਆ ਰਹੀ ਹੈ ਔਰ ਜਿਵੇਂ ਜਿਵੇਂ 26 january ਨਜ਼ਦੀਕ ਆ ਰਹੀ ਹੈ, ਉਵੇਂ ਉਵੇਂ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਹਿੰਦੁਸਤਾਨ ਦੀ ਗੌਰਮੈਂਟ ਅਲਰਟ ਤੇ ਹੈ ਔਰ ਹਰ ਜਗ੍ਹਾ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਕਿਤੇ ਕੋਈ ਹਾਦਸਾ ਜਾਂ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਜਾਏ ਜਿਹਦੇ ਨਾਲ ਦੇਸ਼ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਏ। ਸੋ ਅਮਰੀਕਾ ਵਿੱਚ ਬੈਠੇ ਸਤਵੰਤ ਪੰਨੂ ਬਰਾ ਨੇ ਇੱਕ ਧਮਕੀ ਜਿਹੜੀ ਦਿੱਤੀ ਹੈ ਭਗਵੰਤ ਮਾਨ ਜੀ ਨੂੰ ਬੰਬ ਨਾਲ ਉਡਾ ਦੇਣ ਦੀ, ਨਾਲ ਸ਼ਾਇਦ ਡੀਜੀਪੀ ਨੂੰ ਵੀ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਪੁਲਿਸ ਪ੍ਰਸ਼ਾਸਨ ਆਪਣਾ ਅਲਰਟ ਹੈ ਔਰ ਜਗ੍ਹਾ ਜਗ੍ਹਾ ਚੈਕਿੰਗ ਸ਼ੁਰੂ ਹੋ ਚੁੱਕੀ ਹੈ। ਚੌਂਕ ਚੌਰਾਹੇ, ਸੜਕਾਂ ਤੇ ਇੱਧਰ ਉੱਧਰ ਦੀਆਂ ਦੂਸਰੇ ਸਟੇਟਾਂ ਦੀਆਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਉਹਨਾਂ ਨੂੰ ਬਹੁਤ ਨਿਗਰਾਨੀ ਨਾਲ ਚੈੱਕਅਪ ਕੀਤਾ ਜਾ ਰਿਹਾ ਹੈ। ਸੋ ਇੱਕ ਗੱਲ ਯਾਦ ਰੱਖਿਓ ਕਿ ਜੋ ਗਰਜਤੇ ਹੈ ਉਹ ਬਰਸਤੇ ਨਹੀਂ। ਜਦੋਂ ਜਦੋਂ ਵੀ ਕਿਤੇ ਕੋਈ ਹਾਦਸਾ ਜਾਂ ਹਮਲਾ ਹੁੰਦਾ ਹੈ, ਉਸ ਤੋਂ ਪਹਿਲਾਂ ਜਦੋਂ ਧਮਕੀ ਆਈ ਹੈ ਤਾਂ ਉਹ ਅੱਜ ਤੱਕ ਸਿਰੇ ਨਹੀਂ ਚੜ੍ਹੀ। ਇਹ ਧਮਕੀ ਦਾ ਮਤਲਬ ਹੁੰਦਾ ਹੈ ਸਰਕਾਰ ਨੂੰ ਸਮਾਂ ਰਹਿੰਦਾ ਪਹਿਲਾਂ ਹੀ ਅਲਰਟ ਕਰ ਦੇਣਾ ਵੀ ਤੁਸੀਂ ਅਲਰਟ ਹੋ ਜਾਓ, ਚੱਪੇ ਚੱਪੇ ਤੇ ਆਪਣਾ ਸਾਰਾ ਕੁਝ ਲਗਾ ਦਿਓ। ਉਸ ਤੋਂ ਬਾਅਦ ਇਹਨਾਂ ਦਾ ਕੀ ਹੈ ਕਿ ਜੀ ਸਾਨੂੰ ਜ਼ਿਆਦਾ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੋਣ ਕਰਕੇ ਸਾਡਾ ਉਹ ਨਹੀਂ ਲੱਗਿਆ, ਸਾਡੇ ਸਿੰਘ ਪਹੁੰਚੇ ਸੀ ਜਾਂ ਅਸੀਂ ਕੋਸ਼ਿਸ਼ ਕੀਤੀ ਪਰ ਭਗਵੰਤ ਮਾਨ ਜੀ ਉੱਥੋਂ ਬਚ ਨਿਕਲੇ। ਸੋ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਖਾਮਖਾਹ ਹੁੰਦੀਆਂ ਨੇ। ਹੁਣ ਤੱਕ ਦੇਸ਼ ਵਿੱਚ ਜਿਹੜੇ ਵੀ ਕਿਸੇ ਅਧਿਕਾਰੀ ਨੂੰ, ਜਿਹੜੇ ਵੀ ਕਿਸੇ ਮੰਤਰੀ ਨੂੰ ਮਾਰਨ ਦੀਆਂ ਧਮਕੀਆਂ ਆਈਆਂ ਨੇ ਕਿ ਇੰਨੀ ਤਰੀਕ ਨੂੰ ਤੈਨੂੰ ਮਾਰ ਦੇਣਾ, ਉਨੀ ਤਰੀਕ ਨੂੰ ਉਹ ਕਦੀ ਵੀ ਇੱਦਾਂ ਨਹੀਂ ਹੋਇਆ। ਸੋ ਇਹਦਾ ਜਿਹੜਾ ਖਮਿਆਜਾ ਉਹ ਜਨਤਾ ਨੂੰ ਭੁਗਤਣਾ ਪੈਂਦਾ। ਆਮ ਜਨਤਾ ਨੂੰ, ਤੇਰੇ ਮੇਰੇ ਵਰਗਿਆਂ ਨੂੰ, ਜਿਹੜੇ ਵੀ ਰੋਡ 'ਤੇ ਜਾਂਦੇ ਨੇ ਜਾਂ ਕਿਤੇ ਵਿਆਹ 'ਤੇ ਜਾ ਰਹੇ ਨੇ, ਸ਼ਾਦੀ 'ਤੇ ਜਾ ਰਹੇ ਨੇ, ਹੈ ਨਾ, ਸੋ ਉਹਨਾਂ ਦਾ ਟਾਈਮ ਵੇਸਟ ਹੁੰਦਾ। ਪੁਲਿਸ ਉਹਨਾਂ ਦੀ ਬਹੁਤ ਜ਼ਿਆਦਾ ਸਖਤੀ ਨਾਲ ਆਪਣਾ ਚੈੱਕਅਪ ਕਰਦੀ ਹੈ, ਤਾਂ ਜਿੱਥੇ ਸਮਾਗਮ ਹੁੰਦਾ ਉੱਥੇ ਤਾਂ ਜਾਣਾ ਹੀ ਆਮ ਬੰਦੇ ਦਾ ਬਹੁਤ ਮੁਸ਼ਕਿਲ ਹੋ ਜਾਂਦਾ। ਸੋ ਇਹ ਹੈਰਾਨ ਔਰ ਪਰੇਸ਼ਾਨ ਕਰਨ ਵਾਲੀ ਗੱਲ ਹੈ। ਸੋ ਕਿਤੇ ਵੀ ਬੰਬ ਨਹੀਂ ਡਿੱਗਣਾ। ਬੰਬ ਇਹੋ ਜਿਹਾ ਜਿਹੜਾ ਜਦੋਂ ਇੰਨੀ ਸਰਕਾਰ ਦੇ ਨਾਲ, ਸਰਕਾਰਾਂ ਕੋਲੇ ਕਿੱਡੇ ਕਿੱਡੇ ਵੱਡੇ ਬੰਬ ਨੇ ਤਾਂ ਆਪਾਂ ਨੂੰ ਵੀ ਪਤਾ ਹੈ ਨਾ, ਇਹਨਾਂ ਕੋਲੇ ਕਿੰਨਾ ਅਸਲਾ ਹੈ ਇਹ ਆਪਾਂ ਨੂੰ ਵੀ ਪਤਾ, ਆਪਾਂ ਕਿੰਨਾ ਕੁ ਅਸਲਾ ਲੈ ਜਾਂਗੇ। ਸੋ ਜੇ ਕੋਈ ਆਪਾਂ ਆਤਮਘਾਤੀ ਬੰਬ ਬਣਾਇਆ ਵੀ ਹੋਇਆ ਤਾਂ ਉਹ ਕਿੱਥੇ ਫਟੂਗਾ? ਉਹ ਬਾਹਰ ਹੀ ਫਟੂਗਾ ਜਾਂ ਚੈੱਕਅਪ ਵੇਲੇ ਉੱਥੇ ਮਸ਼ੀਨ 'ਤੇ ਫਟੂਗਾ ਜਾਂ ਕੀ ਹੋਊਗਾ, ਮਾਰੇ ਗਰੀਬ ਮੁਲਾਜ਼ਮਾਂ 'ਤੇ ਫਟੂਗਾ ਨਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬੇਕਾਰ ਨੇ ਅਤੇ ਜੇ ਇਹਨਾਂ ਨੇ ਇਹ ਕੰਮ ਪੰਨੂ ਸਾਹਿਬ ਹੋਰਾਂ ਨੇ ਕਰਨਾ ਹੀ ਹੈਗਾ, ਕਰਨਾ ਹੀ ਸੀ, ਤਾਂ ਇਹ ਦੱਸ ਕੇ ਨਹੀਂ ਕੀਤਾ ਜਾਂਦਾ ਅਤੇ ਇਸ ਤੋਂ ਪਹਿਲਾਂ ਵੀ ਹੋ ਸਕਦਾ ਸੀ। 26 january ਤੋਂ ਬਿਨਾਂ ਮਾਨ ਸਾਹਿਬ ਕਿਹੜਾ ਇੱਧਰ ਉੱਧਰ ਜਾਂਦੇ ਨਹੀਂ। ਅਤੇ ਬਾਕੀ ਜਿਹੜੀ ਗੱਲ ਹੈ ਇਹਨਾਂ ਦੀ, ਇਹ ਜਾਣਨ ਜਾਂ ਉਹ ਜਾਣਨ, ਆਪਣਾ ਇਹਦੇ ਵਿੱਚ ਮਸਲਾ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਿੱਚ ਇਹੋ ਜਿਹੇ ਬਿਆਨ ਆ ਜਾਂਦੇ ਨੇ।
ਸੋ ਇਹਦਾ ਜਿਹੜਾ ਖਮਿਆਜਾ ਪੂਰੇ ਪੰਜਾਬ ਨੂੰ ਭੁਗਤਣਾ ਪੈਂਦਾ, ਪੂਰੇ ਫਿਰ ਸਟੇਟ ਨੂੰ ਭੁਗਤਣਾ ਪੈਂਦਾ ਔਰ ਇਹਦੇ ਨਾਲ ਜਿਹੜਾ ਨੁਕਸਾਨ ਹੁੰਦਾ ਉਹਦਾ ਤੁਹਾਨੂੰ ਪਤਾ ਹੀ ਹੈ, ਪਿੱਛੇ ਵੀ ਹੁੰਦਾ ਹੈ। ਸੋ ਇਹੋ ਜਿਹੀਆਂ ਧਮਕੀਆਂ ਜਿਹੜੀਆਂ ਨੇ, ਇਹ ਖਾਮਖਾਹ ਦੀਆਂ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ। ਅਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਧਮਕੀਆਂ ਦਿੱਤੀਆਂ ਨੇ। ਜੇ ਧਮਕੀਆਂ ਦਿੱਤੀਆਂ ਨੇ ਤਾਂ ਉਹ ਪੂਰੀਆਂ ਕਿਉਂ ਨਹੀਂ ਕੀਤੀਆਂ, ਸਵਾਲ ਇਹੀ ਉੱਠਦਾ। ਅਤੇ ਬਾਕੀ ਜੋ ਕੁਛ ਵੀ ਹੈ, ਇਹ ਪੰਜਾਬ ਤਾਂ ਪਹਿਲਾਂ ਹੀ ਅਮਨ ਔਰ ਸ਼ਾਂਤੀ ਨਾਲ ਨਹੀਂ ਰਹਿ ਰਿਹਾ, ਦੇਸ਼ ਦੀ ਬਰਬਾਦੀ ਅਤੇ ਸਟੇਟ ਦੀ ਬਰਬਾਦੀ ਦਾ ਕਾਰਨ ਬਣਦਾ। ਸੋ ਇਹ ਹਮੇਸ਼ਾ ਤੋਂ ਹੀ ਅੱਖ ਮਚੋਲੀ ਚੱਲਦੀ ਆਈ ਹੈ। ਸੋ ਬਚਣ ਵਾਲੇ ਨੇ ਬਚਣਾ ਵੀ ਕਿੱਦਾਂ ਬਚਣਾ, ਉਹਦੇ ਕੋਲ ਇੰਨਾ ਤਾਮਜਾਮ ਹੈ, ਇੰਨੀ ਫੋਰਸ ਹੈ, ਇੰਨਾ ਅਸਲਾ ਹੈ ਔਰ ਜਿਹਨੇ ਆਉਣਾ ਉਹਨੇ ਆਪਣੀ ਜ਼ਿੰਦਗੀ ਨੂੰ, ਆਪਣੀ ਜਾਨ ਨੂੰ ਹਥੇਲੀ 'ਤੇ ਰੱਖ ਕੇ ਆਉਣਾ ਕਿ ਆਪਾਂ ਕਿਹੜੇ ਹਿਸਾਬ ਨਾਲ ਕਿੱਥੋਂ ਗੈਪ ਦੇਖਣਾ। ਤਾਂ ਕਈ ਵਾਰੀ ਖੁਦ ਹੀ ਬੰਦਾ ਆਪ ਆਪਣੇ ਚੱਕਰਵਿਊ 'ਚ ਖੁਦ ਹੀ ਫਸ ਜਾਂਦਾ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਪੰਜਾਬ ਨੂੰ ਹੈਰਾਨ ਔਰ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਨੇ। ਤਾਂ ਮੈਨੂੰ ਤਾਂ ਇੱਦਾਂ ਹੀ ਲੱਗਦਾ, ਡਰਨ ਵਾਲੀ ਤੁਹਾਨੂੰ ਵੀ ਕੋਈ ਗੱਲ ਨਹੀਂ ਹੈਗੀ। ਜਿੱਥੇ ਬੰਬ ਫਟਣਾ, ਬਿਨਾਂ ਮਤਲਬ ਤੋਂ ਹੀ ਫਟ ਜਾਣਾ। ਬੰਬ ਕਈ ਕਈ ਵਾਰੀ ਬਿਨਾਂ ਚਲਾਏ ਤੋਂ ਫਟ ਜਾਂਦੇ ਨੇ। ਅੱਜ ਇੰਨਾ ਅਸਲਾ, ਗੋਲਾ ਬਾਰੂਦ ਬਣਿਆ ਹੋਇਆ, ਇੱਕ ਦਿਨ ਇਹ ਚੱਲਣਾ। ਜਿਹੜਾ ਪੁਲ ਬਣਦਾ ਉਹ ਇੱਕ ਦਿਨ ਢਹਿੰਦਾ, ਜਿਹੜਾ ਬਿਲਡਿੰਗ ਬਣਦੀ ਹੈ ਇੱਕ ਦਿਨ ਉਹ ਢਹਿੰਦੀ ਹੈ ਅਤੇ ਬੰਦੇ ਦੀ ਬਣਾਈ ਹੋਈ ਜਿਹੜੀ ਵੀ ਚੀਜ਼ ਹੈ ਉਹ ਇੱਕ ਦਿਨ ਢਹਿੰਦੀ ਹੀ ਢਹਿੰਦੀ ਹੈ। ਸੋ ਰੱਬ ਦੀਆਂ ਬਣਾਈਆਂ ਹੋਈਆਂ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਨਾ ਅੱਜ ਢਹੀਆਂ ਨਾ ਕੱਲ੍ਹ ਢਹਿਣੀਆਂ। ਸੋ ਇਹ ਗੱਲ ਦਾ ਮਾਣ ਨਹੀਂ ਕਰਨਾ। ਅਤੇ ਇਹ ਗੋਲਾ, ਸਿੱਕਾ, ਬਾਰੂਦ ਜੋ ਕੁਛ ਹੈ ਕਿਹਦੇ ਲਈ ਹੈ? ਸਾਡੇ ਲਈ ਬਣਿਆ, ਸਾਡੀ ਹੀ ਸੁਰੱਖਿਆ ਲਈ ਬਣਿਆ ਔਰ ਸਾਡੀ ਹੀ ਜ਼ਿੰਦਗੀ ਨੂੰ ਖਤਮ ਕਰਨ ਲਈ ਬਣਿਆ, ਠੀਕ ਹੈ। ਕਿਉਂਕਿ ਜੇ ਸਾਡਾ ਕੋਈ ਦੁਸ਼ਮਣ ਮਜ਼ਬੂਤ ਹੈ, ਤਾਕਤਵਰ ਹੈ ਅਤੇ ਸਾਡੀ ਉਹਨੂੰ ਤਰੱਕੀ ਅੱਛੀ ਨਹੀਂ ਲੱਗਦੀ ਔਰ ਉਹ ਸਾਨੂੰ ਮਾਰੂਗਾ ਤਾਂ ਅਸੀਂ ਮਰਨਾ, ਇਸੇ ਬਰੂਦ ਨਾਲ ਮਰਨਾ ਔਰ ਇਸੇ ਬਰੂਦ ਨਾਲ ਆਪਾਂ ਦੂਸਰੇ ਨੂੰ ਮਾਰਨਾ। ਜਿਹੜੀ ਚੀਜ਼ ਬਣੀ ਹੈ ਉਹ ਤਾਂ ਚੱਲਣ ਵਾਸਤੇ ਹੀ ਬਣੀ ਹੈ। ਸੋ ਇਹਦੇ ਵਿੱਚ ਘਬਰਾਉਣ ਵਾਲੀ ਕੋਈ ਗੱਲ ਨਹੀਂ। ਅਤੇ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਆਉਂਦੀਆਂ ਨੇ ਤਾਂ ਹਮੇਸ਼ਾ ਅਕਸਰ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ, ਨੇਤਿਆਂ ਵੱਲੋਂ ਵੀ ਆਉਂਦੀਆਂ ਰਹਿੰਦੀਆਂ ਨੇ ਫਲਾਣੇ ਨੂੰ ਚੁੱਕ ਲੈਣਾ, ਪੁਲਿਸ ਵੱਲੋਂ ਵੀ ਆਉਂਦੀਆਂ ਰਹਿਣੀਆਂ ਨੇ ਵੀ ਫਲਾਣਾ ਚੁੱਕਣਾ, ਫਲਾਣਾ ਚੁੱਕਣਾ। ਸੋ ਜਦੋਂ ਚੁੱਕਿਆ ਜਾਣਾ ਉਦੋਂ ਤੇਰੇ ਮੇਰੇ ਵਰਗਾ ਸ਼ਰੀਫ ਵੀ ਚੁੱਕਿਆ ਜਾਣਾ, ਜਿਹਨੇ ਨਹੀਂ ਚੁੱਕਿਆ ਜਾਣਾ ਉਹ ਆਪਣਾ ਬੰਦੋਬਸਤ ਖੁਦ ਹੀ ਰੱਖਦਾ। 26 january ਆਉਣ ਵਾਲੀ ਹੈ, ਇਹ ਤਾਂ ਹਰ ਸਾਲ ਆਉਂਦੀ ਹੈ ਔਰ ਆਉਂਦੀ ਵੀ ਹੈ, ਆਊਗੀ ਵੀ, ਮਨਾਈ ਵੀ ਜਾਊਗੀ। ਅਤੇ ਬਾਕੀ ਰੱਬ ਰਾਖਾ ਸਭ ਦਾ। ਸਤਿ ਸ੍ਰੀ ਅਕਾਲ ਸਭ।